ਖਬਰ ਆ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਤੇ ਹੋਰ ਵੀ ਬਾਕੀ ਸੂਬਿਆਂ ਵਿੱਚ ਪਿਆਜ਼ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਜਾਣਕਾਰੀ ਮੁਤਾਬਿਕ ਘਰ ਦੀ ਰਸੋਈ ਵਿੱਚ ਰੋਜ਼ਾਨਾ ਵਰਤਿਆ ਜਾਣ ਵਾਲਾ ਪਿਆਜ਼ ਮਹਿੰਗਾ ਹੋ ਸਕਦਾ ਹੈ। ਪਿਆਜ਼ ਦੇ ਮਹਿੰਗੇ ਹੋਣ ਦਾ ਕਾਰਨ ਹੈ Nashik ਵਿੱਚ ਪਿਆਜ਼ ਦੇ ਵਪਾਰੀਆਂ ਨੇ ਹੜਤਾਲ ਕੀਤੀ ਹੋਈ ਹੈ ਤੇ ਇਸ ਹੜਤਾਲ ਦਾ ਕਾਰਨ ਹੈ ਪਿਆਜ਼ ਢੋਣ ਵਾਲੇ ਮਜ਼ਦੂਰਾਂ ਨੇ ਆਪਣਾ ਮਿਹਨਤਾਨਾ ਵਧਾਉਣ ਦੀ ਮੰਗ ਕੀਤੀ ਹੈ, ਪਰ ਵਪਾਰੀਆਂ ਨੇ ਇਸ ਮੰਗ ਤੇ ਹਾਮੀ ਨਾ ਭਰਦੇ ਹੋਏ ਅਣਮਿੱਥੇ ਸਮੇਂ ਲਈ ਹੜਤਾਲ ਕਰ ਦਿੱਤੀ ਹੈ। ਜ਼ਿਕਰਯੋਗ ਹੈ, Nashik ਪੂਰੇ ਦੇਸ਼ ਦੇ ਵਿੱਚ ਪਿਆਜ਼ ਦੀ ਸਭ ਤੋਂ ਵੱਡੀ ਮੰਡੀ ਦੇ ਲਈ ਮਸ਼ਹੂਰ ਹੈ। ਜੇਕਰ Nashik ਤੇ ਹੀ ਅਜਿਹੀ ਸਥਿਤੀ ਬਣਦੀ ਹੈ ਤਾਂ ਸੁਭਾਵਿਕ ਹੈ ਕਿ ਬਾਕੀ ਜਗ੍ਹਾ ਵੀ ਪਿਆਜ਼ ਦੀਆਂ ਕੀਮਤਾਂ ਵੱਧ ਜਾਣਗੀਆਂ। ਸੋ ਚੰਡੀਗੜ੍ਹ, ਦਿੱਲੀ ਤੇ ਨਾਗਪੁਰ ਦੀ ਤਸਵੀਰ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਿਆਜ਼ ਦੀਆਂ ਕੀਮਤਾਂ ਵੱਧ ਜਾਣ। ਅੱਸੀ ਤੋਂ ਨੱਬੇ ਰੁਪਏ ਵੀ ਵੱਧ ਤੋਂ ਵੱਧ ਕੀਮਤ ਹੋ ਚੁੱਕੀ ਹੈ ਪਿਛਲੇ ਸਾਲ, ਜਦੋਂ ਸਭ ਤੋਂ ਮਹਿੰਗਾ ਹੋਇਆ ਸੀ ਪਿਆਜ਼, ਤੇ ਹੁਣ ਇੱਕ ਵਾਰ ਫਿਰ ਤੋਂ ਪਿਆਜ਼ ਬਿਨਾਂ ਘਟੇ ਮੰਡੀਆਂ ਦੇ ਵਿੱਚ ਲੋਕਾਂ ਨੂੰ ਰੁਲਾਉਣ ਦੇ ਲਈ ਤਿਆਰ ਹੈ। ਮੁੱਖ ਕਾਰਨ ਇਹ ਕਿ Nashik ਦੇ ਵਿੱਚ, ਜੋ ਕਿ ਜਿੱਥੇ ਪਿਆਜ਼ ਦੀ ਸਭ ਤੋਂ ਵੱਡੀ ਮੰਡੀ ਹੈ, ਉੱਥੇ ਪਿਆਜ਼ ਦੇ ਵਪਾਰੀਆਂ ਨੇ ਹੜਤਾਲ ਕਰ ਦਿੱਤੀ ਹੈ ਅਣਮਿੱਥੇ ਸਮੇਂ ਦੇ ਲਈ। ਸੋ ਕਿਤੇ ਨਾ ਕਿਤੇ ਇਸ ਹੜਤਾਲ ਦਾ ਅਸਰ ਬਾਕੀ ਸੂਬਿਆਂ ਦੇ ਵਪਾਰੀਆਂ ਤੇ, ਖਾਸ ਕਰ ਪਿਆਜ਼ ਦੇ ਵਪਾਰੀਆਂ ਤੇ ਪੈਣ ਵਾਲਾ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਜਨਤਾ ਦੇ ਲਈ ਮੁਸ਼ਕਲਾਂ ਖੜੀਆਂ ਹੋ ਸਕਦੀਆਂ ਨੇ। ਰਸੋਈ ਦੇ ਵਿੱਚ ਜ਼ਿਆਦਾਤਰ ਪਿਆਜ਼ ਹਰ ਸਬਜ਼ੀ ਦੇ ਵਿੱਚ ਵਰਤਿਆ ਜਾਂਦਾ ਹੈ ਤੇ ਅਜਿਹੇ ਦੇ ਵਿੱਚ ਪਿਆਜ਼ ਦਾ ਮਹਿੰਗਾ ਹੋਣਾ ਇੱਕ ਆਮ ਜਨਤਾ ਦੇ ਲਈ, ਆਮ ਆਦਮੀ ਦੇ ਲਈ ਮੁਸ਼ਕਿਲ ਪੈਦਾ ਕਰ ਸਕਦਾ ਹੈ।